ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਅੱਜ ਅਸੀਂ ਗੱਲ ਕਰਾਂਗੇ ਕੋਹੇ ਨੂਰ ਹੀਰੇ ਦੇ ਬਾਰੇ ਕੋਹੇ ਨੂਰ ਹੀਰੇ ਦਾ ਨਾਂ ਕਿੰਜ ਪਿਆ ਮਹਾਰਾਜਾ ਰਣਜੀਤ ਸਿੰਘ ਇਹਨੂੰ ਹਮੇਸ਼ਾ ਆਪਣੀ ਸੱਜੀ ਬਾਹ ਤੇ ਕਿਉਂ ਬੰਨਦਾ ਸੀਗਾ ਕਿੰਨੇ ਇਹਦੇ ਪਿੱਛੇ ਕਤਲ ਹੋਏ ਤੇ ਕਿੰਨਿਆਂ ਨੂੰ ਕਾਮਯਾਬੀ ਮਿਲੀ ਇਸ ਹੀਰੇ ਨਾਲ ਮੁਕੰਮਲ ਕੋਹੇ ਨੂਰ ਹੀਰੇ ਦਾ ਇਤਿਹਾਸ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਸੋ ਚੱਲ ਕੇ ਵੀਡੀਓ ਵੇਖਨੇ ਆ ਫਿਰ ਕਰਨੇ ਉਸ ਤੇ ਵਿਚਾਰ ਗੋ ਅੱਜ ਅਸੀਂ ਗੱਲ ਕਰਾਂਗੇ ਕੋਹੇਨੂਰ ਹੀਰੇ ਦੀ ਜੋ ਕਦੇ ਪੰਜਾਬ ਦੀ ਸ਼ਾਨ ਹੁੰਦਾ ਸੀ ਉਹ ਹੀਰਾ ਜਿਸ ਨੂੰ ਮਹਾਰਾਜਾ ਰਣਜੀਤ ਸਿੰਘ ਆਪਣੀ ਸੱਜੀ ਬਾਹ ਦੇ ਉੱਤੇ ਬੰਨ ਕੇ ਰੱਖਦੇ ਸੀ 5000 ਸਾਲ ਪੁਰਾਣਾ ਇਹ ਹੀਰਾ ਪਹਿਲੀ ਵਾਰ ਕਿੱਥੇ ਮਿਲਿਆ ਸੀ ਕੌਣ ਸੀ ਕੋਹੇਨੂਰ ਹੀਰੇ ਦਾ ਸਭ ਤੋਂ ਪਹਿਲਾ ਮਾਲਕ ਕੋਹੇਨੂਰ ਨਾਮ ਕਿਸ ਨੇ ਰੱਖਿਆ ਸੀ ਇਸ ਹੀਰੇ ਦਾ ਇਸ ਨੂੰ ਪਾਉਣ ਲਈ ਕਿੰਨੀਆਂ ਜੰਗਾਂ ਹੋਈਆਂ ਕਿੰਨੇ ਬਾਦਸ਼ਾਹਾਂ ਦੇ ਕਤਲ ਹੋਏ ਕਿੰਨੇ ਲੋਕਾਂ ਦੀ ਕਿਸਮਤ ਇਸ ਹੀਰੇ ਨੇ ਚਮਕਾਈ ਤੇ ਕਿੰਨੇ ਲੋਕਾਂ ਨੂੰ ਇਸ ਕੋਹੇਨੂਰ ਹੀਰੇ ਨੇ ਬਰਬਾਦ ਕੀਤਾ ਮਹਾਰਾਜਾ ਰਣਜੀਤ ਸਿੰਘ ਕੋਲ ਕਿਵੇਂ ਪਹੁੰਚਿਆ ਇਹ ਹੀਰਾ ਤੇ ਅੰਗਰੇਜ਼ ਕਿਵੇਂ ਪੰਜਾਬ ਤੋਂ ਲੈ ਕੇ ਗਏ ਕੋਹੇਨੂਰ ਹੀਰਾ ਅੱਜ ਅਸੀਂ ਦੱਸਾਂਗੇ ਕੋਹੇਨੂਰ ਹੀਰੇ ਦਾ ਪੂਰਾ ਇਤਿਹਾਸ ਇਤਿਹਾਸਕਾਰ ਦੱਸਦੇ ਹਨ ਕੋਹੇਨੂਰ ਹੀਰਾ ਅੱਜ ਤੋਂ ਤਕਰੀਬਨ 5000 ਸਾਲ ਪਹਿਲਾਂ ਗੋਲਕੁੰਡਾ ਦੀਆਂ ਖਦਾਨਾਂ ਵਿੱਚੋਂ ਮਿਲਿਆ ਸੀ ਗੋਲਕੁੰਡਾ ਅੱਜ ਦੇ ਸਮੇਂ ਆਂਧਰਾ ਪ੍ਰਦੇਸ਼ ਅਤੇ ਤੇਲੰਗਾਨਾ ਦੇ ਇਲਾਕੇ ਦੇ ਵਿੱਚ ਹੈ ਉਸ ਸਮੇਂ ਇੱਥੇ ਕਾਕਾਤਿਆਂ ਲੋਕ ਰਾਜ ਕਰਦੇ ਸਨ ਇਹ ਚਮਕਦਾਰ ਹੀਰਾ ਜਦੋਂ ਕਾਕਾਤਿਆਂ ਲੋਕਾਂ ਨੂੰ ਮਿਲਿਆ ਉਦੋਂ ਇਹ 793 ਕੈਰਟ ਦਾ ਸੀ ਉਹਨਾਂ ਨੇ ਇਹ ਹੀਰਾ ਕਾਲੀ ਮਾਤਾ ਦੇ ਮੰਦਰ ਵਿੱਚ ਇੱਕ ਮੂਰਤੀ ਦੀ ਅੱਖ ਦੇ ਵਿੱਚ ਲਗਾ ਦਿੱਤਾ ਸੀ। ਗਿੱਲਜੀ ਨੇ ਜਦੋਂ ਭਾਰਤ ਤੇ ਹਮਲਾ ਕੀਤਾ ਤਾਂ ਉਸਨੇ ਆਪਣੇ ਕਮਾਂਡਰ ਮਲਿਕ ਕਪੂਰ ਨੂੰ ਕਾਕਾਤੀਆ ਲੋਕਾਂ ਕੋਲ ਭੇਜਿਆ। ਮਲਿਕ ਕਪੂਰ ਜਦੋਂ ਕਾਕਾਤੀਆ ਦੇ ਰਾਜ ਵਿੱਚ ਆਇਆ ਤਾਂ ਉਸਨੇ ਉੱਥੇ ਲੁੱਟਖੋ ਕਰਨੀ ਸ਼ੁਰੂ ਕਰ ਦਿੱਤੀ। ਕਪੂਰ ਜਦੋਂ ਮੰਦਰ ਵਿੱਚ ਲੁੱਟਖੋ ਮਚਾ ਕੇ ਉੱਥੋਂ ਵਾਪਸ ਮੁੜ ਰਿਹਾ ਸੀ। ਤਾਂ ਉਸ ਦੀ ਨਜ਼ਰ ਮੂਰਤੀ ਦੀ ਅੱਖ ਵਿੱਚ ਲੱਗੇ ਉਸ ਹੀਰੇ ਤੇ ਪਈ ਜਿਸ ਹੀਰੇ ਦੀ ਰੋਸ਼ਨੀ ਦੇ ਨਾਲ ਪੂਰਾ ਮੰਦਿਰ ਚਮਕ ਰਿਹਾ ਸੀ ਕਪੂਰ ਮੂਰਤੀ ਦੀ ਅੱਖ ਵਿੱਚੋਂ ਉਸ ਹੀਰੇ ਨੂੰ ਕੱਢ ਕੇ ਨਾਲ ਲੈ ਗਿਆ ਇਸ ਹੀਰੇ ਦੀ ਲੁੱਟ ਤੋਂ ਤਕਰੀਬਨ 6 ਸਾਲ ਬਾਅਦ ਹੀ ਅਲਾਉਦੀਨ ਖਿਲਜੀ ਦਾ ਬੜੀ ਬੇਰਹਿਮੀ ਨਾਲ ਕਤਲ ਹੋ ਜਾਂਦਾ ਹੈ ਕਈ ਇਤਿਹਾਸਕਾਰ ਲਿਖਦੇ ਹਨ ਕਿ ਖਿਲਜੀ ਦਾ ਕਤਲ ਕਪੂਰ ਨਹੀਂ ਕੀਤਾ ਸੀ ਉਸ ਤੋਂ ਬਾਅਦ ਇਹ ਹੀਰਾ ਮਲਿਕ ਕਪੂਰ ਦੇ ਕੋਲ ਆ ਜਾਂਦਾ ਹੈ ਅਲਾਉਦੀਨ ਖਿਲਜੀ ਦੇ ਮਰਨ ਤੋਂ ਬਾਅਦ ਮਲਿਕ ਕਪੂਰ ਖਿਲਜੀ ਦੇ ਸਾਰੇ ਰਾਜ ਤੇ ਹੀ ਕਬਜ਼ਾ ਕਰ ਲੈਂਦਾ ਹੈ तकरीबन 4-5 ਸਾਲ ਵਿੱਚ ਹੀ 1320 ਵਿੱਚ ਖਿਲਜੀ ਸਲਤਨਤ ਦਾ ਅੰਤ ਹੋ ਜਾਂਦਾ ਹੈ ਖਿਲਜੀ ਤੋਂ ਬਾਅਦ ਭਾਰਤ ਉੱਤੇ ਤੁਗਲਕਾਂ ਨੇ ਰਾਜ ਕੀਤਾ ਉਸ ਤੋਂ ਬਾਅਦ ਸੈਯਦਾਂ ਨੇ ਰਾਜ ਕੀਤਾ ਇਹਨਾਂ ਤਿੰਨਾਂ ਨੇ ਭਾਰਤ ਦੇ ਉੱਤੇ ਰਾਜ ਕੀਤਾ ਇਹਨਾਂ 2067 ਸਾਲਾਂ ਦੇ ਵਿੱਚ ਕੋਹੇਨੂਰ ਹੀਰਾ ਕਿਸ ਦੇ ਕੋਲ ਸੀ ਇਤਿਹਾਸ ਵਿੱਚ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਹੈ ਬਾਬਰ ਭਾਰਤ ਵਿੱਚ 16ਵੀਂ ਸਦੀ ਵਿੱਚ ਆਇਆ ਅਤੇ ਇਬਰਾਹਿਮ ਲੋਧੀ ਨੂੰ ਹਰਾ ਕੇ ਉਸਨੇ ਮੁਗਲ ਰਾਜ ਕਾਇਮ ਕੀਤਾ ਅਤੇ ਭਾਰਤ ਵਿੱਚ ਮੁਗਲਾਂ ਦਾ ਪਹਿਲਾ ਬਾਦਸ਼ਾਹ ਬਣਿਆ ਪਾਣੀਪਤ ਵਿੱਚ ਇਬਰਾਹਿਮ ਲੋਧੀ ਨੂੰ ਹਰਾ ਕੇ ਬਾਬਰ ਨੇ ਆਪਣੇ ਪੁੱਤਰ ਹਮਾਇਉ ਨੂੰ ਆਗਰੇ ਭੇਜ ਦਿੱਤਾ ਉਸ ਨੂੰ ਪਤਾ ਸੀ ਲੋਧੀ ਦਾ ਖਜ਼ਾਨਾ ਆਗਰੇ ਵਿੱਚ ਹੈ ਹਮਾਇਉ ਨੇ ਆਗਰੇ ਜਾ ਕੇ ਲੋਧੀ ਦਾ ਸਾਰਾ ਖਜ਼ਾਨਾ ਲੁੱਟ ਲਿਆ ਉਸ ਖਜ਼ਾਨੇ ਦੇ ਵਿੱਚ ਉਸ ਨੂੰ ਕੋਹੇਨੂਰ ਹੀਰਾ ਵੀ ਮਿਲਿਆ ਇਸ ਹੀਰੇ ਦਾ ਪਹਿਲੀ ਵਾਰ ਲਿਖਤੀ ਜ਼ਿਕਰ ਬਾਬਰਨਾਮਾ ਵਿੱਚ ਮਿਲਦਾ ਹੈ ਬਾਬਰ ਕੋਲ ਆਉਣ ਤੋਂ ਪਹਿਲਾਂ ਇਸ ਹੀਰੇ ਦਾ ਕੋਈ ਨਾਮ ਨਹੀਂ ਸੀ ਬਾਬਰ ਦੀ ਮੌਤ ਤੋਂ ਬਾਅਦ ਇਹ ਹੀਰਾ ਉਸਦੇ ਪੁੱਤਰ ਹਮਾਇਉ ਕੋਲ ਤਕਰੀਬਨ 10 ਸਾਲ ਰਿਹਾ ਬਾਬਰ ਦੀ ਫੌਜ ਦਾ ਇੱਕ ਕਮਾਂਡਰ ਸ਼ੇਰ ਸਾਹ ਸ਼ੂਰੀ ਹਮਾਇਉ ਨੂੰ ਹਰਾ ਦਿੰਦਾ ਹੈ ਤੇ ਹਮਾਇਉ ਨੂੰ ਜੰਗ ਦਾ ਮੈਦਾਨ ਅਤੇ ਦੇਸ਼ ਛੱਡ ਕੇ ਭੱਜਣਾ ਪੈਂਦਾ ਹੈ ਜੰਗ ਵਿੱਚੋਂ ਭੱਜ ਕੇ ਹਮਾਇਉ ਈਰਾਨ ਚਲਾ ਜਾਂਦਾ ਹੈ ਈਰਾਨ ਜਾ ਕੇ ਉੱਥੋਂ ਦੇ ਬਾਦਸ਼ਾਹ ਸ਼ਾਹ ਤਮਸ ਨੂੰ ਮਿਲਦਾ ਹੈ ਸ਼ਾਹ ਤਮਸ ਹਮਾਇਉ ਦੀ ਬੜੀ ਮਦਦ ਕਰਦਾ ਹੈ ਉੱਥੇ ਰਹਿ ਕੇ ਹੀ ਇਹ ਆਪਣੀ ਫੌਜ ਨੂੰ ਹੋਰ ਸ਼ਕਤੀਸ਼ਾਲੀ ਬਣਾਉਂਦਾ ਹੈ ਤੇ ਫਿਰ ਇਹ ਦੁਬਾਰਾ ਭਾਰਤ ਤੇ ਹਮਲਾ ਕਰਕੇ ਦੁਬਾਰਾ ਭਾਰਤ ਦਾ ਬਾਦਸ਼ਾਹ ਬਣਦਾ ਹੈ। ਹਿਮਾਯੂ ਇਹ ਹੀਰਾ ਈਰਾਨ ਦੇ ਬਾਦਸ਼ਾਹ ਸ਼ਾਹ ਤਮਸ ਨੂੰ ਤੋਹਫੇ ਵਜੋਂ ਦੇ ਦਿੰਦਾ ਹੈ। ਸ਼ਾਹ ਤਮਸ ਇਸ ਹੀਰੇ ਨੂੰ ਭਾਰਤ ਦੇ ਦੱਖਣ ਵਿੱਚ ਅਹਿਮਦਨਗਰ ਦੇ ਇੱਕ ਸੁਲਤਾਨ ਨੂੰ ਤੋਹਫੇ ਵਜੋਂ ਭੇਜ ਦਿੰਦਾ ਹੈ। ਈਰਾਨ ਦਾ ਬਾਦਸ਼ਾਹ ਅਹਿਮਦ ਸ਼ਾਹ ਦੇ ਨਾਲ ਦੋਸਤੀ ਕਰਨਾ ਚਾਹੁੰਦਾ ਸੀ। ਉਸ ਨੂੰ ਖੁਸ਼ ਕਰਨ ਵਾਸਤੇ ਸ਼ਾਹ ਤਮਸ ਇੱਕ ਭਰੋਸੇਮੰਦ ਦੂਤ ਨੂੰ ਇਹ ਹੀਰਾ ਦੇ ਕੇ ਭਾਰਤ ਭੇਜਦਾ ਹੈ। ਈਰਾਨ ਤੋਂ ਭਾਰਤ ਆਉਂਦੇ ਸਮੇਂ ਉਹ ਦੂਤ ਰਸਤੇ ਵਿੱਚ ਹੀ ਗਾਇਬ ਹੋ ਗਿਆ। ਉਸ ਦਾ ਪਤਾ ਹੀ ਨਹੀਂ ਲੱਗਿਆ ਉਹ ਕਿੱਧਰ ਗਿਆ ਉਸ ਦੂਤ ਦੇ ਨਾਲ ਹੀ ਇਹ ਹੀਰਾ ਵੀ ਗਾਇਬ ਹੋ ਗਿਆ ਉਸ ਤੋਂ ਬਾਅਦ ਨਾ ਉਹ ਦੂਤ ਮਿਲਿਆ ਨਾ ਹੀ ਹੀਰਾ ਗਾਇਬ ਹੋਣ ਤੋਂ ਤਕਰੀਬਨ 100 ਸਾਲ ਬਾਅਦ ਇਹ ਹੀਰਾ ਭਾਰਤ ਦੇ ਕਰਨਾਟਕਾ ਵਿੱਚ ਮੀਰ ਜੁਮਲਾ ਨਾਮ ਦੇ ਇੱਕ ਹੀਰਿਆਂ ਦੇ ਵਪਾਰੀ ਕੋਲ ਦੇਖਿਆ ਗਿਆ ਫਿਰ ਮੀਰ ਜੁਮਲਾ ਕਰਨਾਟਕ ਤੋਂ ਸਿੱਧਾ ਦਿੱਲੀ ਜਾ ਕੇ ਮੁਗਲਾਂ ਦੇ ਬਾਦਸ਼ਾਹ ਸ਼ਾਹਜਹਾਨ ਨੂੰ ਮਿਲਣ ਜਾਂਦਾ ਹੈ ਇਸ ਬੇਸ਼ਕੀਮਤੀ ਹੀਰੇ ਨੂੰ ਨਜ਼ਰਾਨੇ ਦੇ ਤੌਰ ਤੇ ਸ਼ਾਹਜਹਾਨ ਨੂੰ ਭੇਂਟ ਕਰ ਦਿੰਦਾ ਹੈ ਹੁਣ ਇਹ ਹੀਰਾ ਦੁਬਾਰਾ ਭਾਰਤ ਆ ਜਾਂਦਾ ਹੈ ਜਦੋਂ ਮੁਗਲ ਦਰਬਾਰ ਦੇ ਵਿੱਚ ਕੋਹੇਨੂਰ ਹੀਰੇ ਦੀ ਖਬਰ ਮਿਲੀ ਹੀਰੇ ਨੂੰ ਦੇਖ ਕੇ ਮੁਗਲ ਦਰਬਾਰ ਦੇ ਵਿੱਚ ਸੂਝਵਾਨ ਤੇ ਪੁਰਾਣੀ ਲੋਕਾਂ ਦੇ ਵਿੱਚ ਇਹ ਚਰਚਾ ਛਿੜ ਗਈ ਕਿ ਇਹ ਹੀਰਾ ਉਹੀ ਹੀਰਾ ਹੈ ਜੋ ਬਾਬਰ ਦਾ ਹੀਰਾ 100 ਸਾਲ ਪਹਿਲਾਂ ਗੁੰਮ ਹੋਇਆ ਸੀ ਇਸ ਉੱਤੇ ਇਤਿਹਾਸਕਾਰਾਂ ਦੀ ਅਲੱਗ-ਅਲੱਗ رائے ਹੈ ਇੱਕ ਕਹਿੰਦੇ ਨੇ ਇਹ ਮੀਰ ਜੁਮਲੇ ਵਾਲਾ ਹੀਰਾ ਹੈ ਕੋਈ ਕਹਿ ਰਿਹਾ ਸੀ ਇਹ ਕੋਹੇਨੂਰ ਹੀਰਾ ਹੈ ਉੱਥੋਂ ਦੇ ਲੋਕਾਂ ਨੇ ਵੀ ਜ਼ਿਆਦਾਤਰ ਇਹੀ ਮੰਨਿਆ ਕਿ ਇਹ ਉਹੀ ਹੀਰਾ ਹੈ ਜਿਹੜਾ 100 ਸਾਲ ਪਹਿਲਾਂ ਬਾਬਰ ਦਾ ਗੁੰਮ ਹੋਇਆ ਸੀ ਸ਼ਾਹਜਹਾਨ ਦੀ ਮੌਤ ਤੋਂ ਬਾਅਦ ਇਹ ਹੀਰਾ ਉਸਦੇ ਪੁੱਤਰ ਔਰੰਗਜ਼ੇਬ ਦੇ ਕੋਲ ਚਲਾ ਗਿਆ ਜਦੋਂ ਔਰੰਗਜ਼ੇਬ ਦਿੱਲੀ ਦਾ ਬਾਦਸ਼ਾਹ ਬਣਿਆ ਅਤੇ ਔਰੰਗਜ਼ੇਬ ਇਸ ਨੂੰ ਹੋਰ ਚਮਕਾਉਣਾ ਚਾਹੁੰਦਾ ਸੀ ਤਾਂ ਉਹ ਹੀਰਿਆਂ ਦੇ ਇੱਕ ਮਾਹਰ ਬੋਰਜੀਆਂ ਨੂੰ ਬਾਹਰਲੇ ਮੁਲਕ ਤੋਂ ਬੁਲਾਉਂਦਾ ਹੈ ਤਾਂ ਜੋ ਇਸ ਹੀਰੇ ਨੂੰ ਤਰਾਸ਼ ਕੇ ਹੋਰ ਸੋਨਾ ਬਣਾਇਆ ਜਾ ਸਕੇ ਬੋਰਜੀਆਂ ਤੋਂ ਉਹ ਹੀਰਾ ਤਰਾਸ਼ਦੇ ਸਮੇਂ ਟੁੱਟ ਜਾਂਦਾ ਹੈ ਉਸ ਹੀਰੇ ਦੇ ਕਈ ਟੁਕੜੇ ਹੋ ਜਾਂਦੇ ਹਨ ਬੋਰਡਿਆ ਹੀਰੇ ਦੇ ਟੁੱਟਣ ਕਰਕੇ ਬੜਾ ਡਰ ਜਾਂਦਾ ਹੈ ਉਸ ਤੋਂ ਬਾਅਦ ਹੀਰੇ ਦੇ ਸਭ ਤੋਂ ਵੱਡੇ ਟੁਕੜੇ ਨੂੰ ਤਰਾਸ਼ ਕੇ ਔਰੰਗਜ਼ੇਬ ਦੇ ਸਾਹਮਣੇ ਲਿਆ ਜਾਂਦਾ ਹੈ ਉਹ 793 ਕੈਰਟ ਦਾ ਹੀਰਾ ਟੁੱਟ ਕੇ 4 ਗੁਣਾ ਛੋਟਾ ਹੋ ਚੁੱਕਿਆ ਸੀ ਹੁਣ ਇਹ ਹੀਰਾ 186 ਕੈਰਟ ਦਾ ਰਹਿ ਗਿਆ ਸੀ ਔਰੰਗਜ਼ੇਬ ਇਸ ਹੀਰੇ ਨੂੰ ਦੇਖਣ ਲਈ ਬੜਾ ਬੇਚੈਨ ਸੀ ਪਰ ਜਦੋਂ ਔਰੰਗਜ਼ੇਬ ਇਸ ਹੀਰੇ ਨੂੰ ਦੇਖਦਾ ਹੈ ਤਾਂ ਉਹ ਗੁੱਸੇ ਹੋ ਜਾਂਦਾ ਹੈ ਅਤੇ ਬੋਰਜਿਆ ਦੀ ਸਾਰੀ ਜਾਇਦਾਦ ਜ਼ਬਤ ਕਰ ਲੈਂਦਾ ਹੈ ਤੇ ਉਸ ਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੰਦਾ ਹੈ ਉਸ ਤੋਂ ਬਾਅਦ ਔਰੰਗਜ਼ੇਬ ਇਸ ਹੀਰੇ ਨੂੰ ਆਪਣੇ ਤਖਤੇ ਤਾਉਸ ਦੇ ਉੱਪਰ ਇੱਕ ਮੋਰ ਦੀ ਅੱਖ ਦੇ ਵਿੱਚ ਜੜਵਾ ਦਿੰਦਾ ਹੈ ਜਿਹੜਾ ਸ਼ਾਹ ਜਹਾਨ ਨੇ ਬਣਾਇਆ ਸੀ ਉਸ ਸਮੇਂ ਇਸ ਤਖਤ ਨੂੰ ਬਣਾਉਣ ਵਾਸਤੇ 1100 ਕਿਲੋ ਸੋਨਾ ਲੱਗਿਆ ਸੀ ਔਰੰਗਜ਼ੇਬ ਤੋਂ ਬਾਅਦ ਉਸ ਦਾ ਮੁੰਡਾ ਬਹਾਦਰ ਸ਼ਾਹ ਰਾਜਾ ਬਣਿਆ ਤੇ ਬਹਾਦਰ ਸ਼ਾਹ ਤੋਂ ਬਾਅਦ ਥੋੜੇ ਹੀ ਸਮੇਂ ਵਿੱਚ ਇਹ ਹੀਰਾ ਹੁਣ ਮੁਗਲ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਦੇ ਕੋਲ ਚਲਾ ਜਾਂਦਾ ਹੈ ਜਦੋਂ ਹੀਰੇ ਦਾ ਇਤਿਹਾਸ ਦੇਖਦੇ ਹਾਂ ਤਾਂ ਇਹ ਕਈ ਵਾਰ ਭਾਰਤੋਂ ਗਿਆ ਪਰ ਦੁਬਾਰਾ ਫੇਰ ਭਾਰਤ ਵਿੱਚ 18ਵੀਂ ਸਦੀ ਦੇ ਵਿੱਚ ਆਇਆ। ਈਰਾਨ ਦਾ ਹਮਲਾਵਰ ਨਾਦਰ ਸ਼ਾ ਡੇਢ ਲੱਖ ਦੀ ਫੌਜ ਲੈ ਕੇ ਮੁਹੰਮਦ ਸ਼ਾ ਰੰਗੀਲੇ ਦੀ 10 ਲੱਖ ਦੀ ਫੌਜ ਨੂੰ ਹਰਾ ਦਿੰਦਾ ਹੈ। ਮੁਗਲ ਬਾਦਸ਼ਾ ਮੁਹੰਮਦ ਸ਼ਾ ਰੰਗੀਲੇ ਦਾ ਮੰਤਰੀ ਆਪਣੀ ਪੱਗ ਲਾ ਕੇ ਨਾਦਰ ਸ਼ਾ ਦੇ ਪੈਰਾਂ ਦੇ ਵਿੱਚ ਰੱਖ ਦਿੰਦਾ ਹੈ ਤੇ ਕਹਿੰਦਾ ਹੈ ਤੂੰ ਜਿਹੜੀ ਸਜ਼ਾ ਦੇਣੀ ਹੈ ਸਾਨੂੰ ਦੇ ਇਹਨਾਂ ਬੇਕਸੂਰ ਲੋਕਾਂ ਨੂੰ ਛੱਡ ਦੇ। ਦਿੱਲੀ ਦੇ ਲੋਕਾਂ ਦਾ ਕੀ ਕਸੂਰ ਹੈ? ਫਿਰ ਨਾਦਰ ਸ਼ਾ ਸਮਝੋਤਾ ਕਰਦਾ ਹੈ ਮੈਂ ਤੁਹਾਨੂੰ ਵੀ ਛੱਡ ਸਕਦਾ ਹਾਂ ਤੁਹਾਡੇ ਲੋਕਾਂ ਨੂੰ ਵੀ ਛੱਡ ਸਕਦਾ ਹਾਂ ਇਸ ਦੇ ਬਦਲੇ 90 ਕਰੋੜ ਰੁਪਏ ਲਿਆ ਕੇ ਮੇਰੇ ਸਾਹਮਣੇ ਪੇਸ਼ ਕਰੋ ਉਸ ਸਮੇਂ ਮੁਹੰਮਦ ਸ਼ਾ ਰੰਗੀਲਾ ਕੋਲ ਖਜ਼ਾਨੇ ਦੇ ਵਿੱਚ 70 ਕਰੋੜ ਹੀ ਸਨ ਉਹ 70 ਕਰੋੜ ਨਾਦਰ ਸ਼ਾ ਨੂੰ ਦਿੱਤਾ ਜਾਂਦਾ ਹੈ 20 ਕਰੋੜ ਰੁਪਏ ਲੋਕਾਂ ਤੋਂ ਹੀ ਵਸੂਲੇ ਜਾਂਦੇ ਹਨ 90 ਕਰੋੜ ਪੂਰਾ ਕਰਕੇ ਨਾਦਰ ਸ਼ਾ ਨੂੰ ਦਿੱਤਾ ਜਾਂਦਾ ਹੈ ਉਸ ਤੋਂ ਬਾਅਦ ਨਾਦਰ ਸ਼ਾ ਆਪਣੇ ਜਰਨੈਲਾਂ ਦੇ ਨਾਲ ਜਸ਼ਨ ਮਨਾਉਂਦਾ ਹੈ ਕਿ ਮੈਂ ਭਾਰਤ ਨੂੰ ਲੁੱਟ ਕੇ ਚੱਲਿਆ ਹਾਂ ਉਸ ਜਸ਼ਨ ਦੇ ਵਿੱਚ ਇੱਕ ਨੱਚਣ ਵਾਲੀ ਸੀ ਜੋ ਮੁਹੰਮਦ ਸ਼ਾਹ ਰੰਗੀਲਾ ਕੋਲ ਵੀ ਨੱਚ ਰਹੀ ਹੁੰਦੀ ਸੀ ਤਾਂ ਉਸ ਨੇ ਨਾਦਰ ਸ਼ਾਹ ਨੂੰ ਕਿਹਾ ਸਭ ਤੋਂ ਕੀਮਤੀ ਚੀਜ਼ ਉਹ ਤਾਂ ਤੁਹਾਨੂੰ ਮਿਲੀ ਹੀ ਨਹੀਂ ਫਿਰ ਉਸ ਨੇ ਨਾਦਰ ਸ਼ਾਹ ਨੂੰ ਦੱਸਿਆ ਕੋਹਿੰੂਰ ਹੀਰੇ ਬਾਰੇ ਉਸ ਹੀਰੇ ਨੂੰ ਮਯੂਰ ਸਿੰਘ ਆਸਣ ਤੋਂ ਪੱਟ ਕੇ ਅਹਿਮਦ ਸ਼ਾਹ ਰੰਗੀਲਾ ਨੇ ਆਪਣੀ ਪੱਗ ਦੇ ਵਿੱਚ ਲੁਕੋ ਲਿਆ ਸੀ ਇਹ ਨੱਚਣ ਵਾਲੀ ਨਾਦਰ ਸ਼ਾਹ ਨੂੰ ਦੱਸਦੀ ਹੈ ਕਿ ਉਹ ਹੀਰਾ ਮੁਹੰਮਦ ਸ਼ਾਹ ਰੰਗੀਲਾ ਨੇ ਆਪਣੀ ਪੱਗ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਹੈ ਉਸ ਤੋਂ ਬਾਅਦ ਨਾਦਰ ਸ਼ਾ ਚਲਾਕੀ ਦੇ ਨਾਲ ਅਗਲੇ ਦਿਨ ਮੁਹੰਮਦ ਸ਼ਾ ਰੰਗੀਲੇ ਕੋਲ ਜਾਂਦਾ ਹੈ ਅਤੇ ਕਹਿੰਦਾ ਹੈ ਆਪਾਂ ਅੱਜ ਤੋਂ ਭਰਾ ਹਾਂ ਅਤੇ ਨਾਦਰ ਸ਼ਾ ਨੇ ਕਿ ਆ ਸਾਡੇ ਦਾ ਪੱਗ ਵਟਾਉਣ ਦਾ ਰਿਵਾਜ ਹੈ ਆਪਾਂ ਪੱਗਾਂ ਵਟਾ ਲੈਂਦੇ ਹਾਂ ਨਾਦਰ ਸ਼ਾ ਜਦੋਂ ਮੁਹੰਮਦ ਸ਼ਾ ਰੰਗੀਲੇ ਦੀ ਪੱਗ ਵਿੱਚੋਂ ਉਹ ਹੀਰਾ ਚੱਕਦਾ ਹੈ ਤਾਂ ਹੀਰੇ ਦੀ ਚਮਕ ਦੇਖ ਕੇ ਉਹ 당ਗ ਰਹਿ ਜਾਂਦਾ ਹੈ ਤਾਂ ਨਾਦਰ ਸ਼ਾ ਦੇ ਮੂੰਹ ਵਿੱਚੋਂ ਉਹ ਜਿਹੜੇ ਪਹਿਲੇ ਫਾਰਸੀ ਸ਼ਬਦ ਨਿਕਲੇ ਸੀ ਉਹ ਸੀ ਕੋਹੇਨੂਰ ਕੋਹੇਨੂਰ ਫਾਰਸੀ ਦਾ ਸ਼ਬਦ ਹੈ ਪਾਰਸੀ ਵਿੱਚ ਕੋ ਦਾ ਮਤਲਬ ਪਹਾੜ ਤੇ ਨੂਰ ਦਾ ਮਤਲਬ ਰੋਸ਼ਨੀ ਦਾ ਪਹਾੜ ਇਸ ਹੀਰੇ ਨੂੰ ਹਜ਼ਾਰਾਂ ਸਾਲਾਂ ਬਾਅਦ ਇੱਕ ਨਾਮ ਮਿਲਿਆ ਸੀ ਜੋ ਪੱਕਾ ਹੀ ਇਸ ਹੀਰੇ ਦੇ ਨਾਲ ਜੁੜ ਚੁੱਕਿਆ ਸੀ ਇਸ ਘਟਨਾ ਦਾ ਜ਼ਿਕਰ ਮੁਹੰਮਦ ਕਾਜ਼ਮ ਮਾਰਵੀ ਆਪਣੀ ਕਿਤਾਬ ਆਲਮ ਵਾਰਾਏ ਨਾਦਰੀ ਵਿੱਚ ਕਰਦਾ ਹੈ ਉਹ ਕਹਿੰਦਾ ਹੈ ਕਿ ਜਦੋਂ ਇਹ ਹੀਰਾ ਨਾਦਰ ਸ਼ਾਹ ਨੂੰ ਮਿਲਿਆ ਮੈਂ ਉੱਥੇ ਹੀ ਮੌਜੂਦ ਸੀ 90 ਕਰੋੜ ਦਾ ਮਾਲ ਟਕਟੇ ਟਾਊਸ ਤੇ ਕੋਹੇਨੂਰ ਹੀਰਾ ਲੈ ਕੇ ਨਾਦਰ ਸ਼ਾਹ ਈਰਾਨ ਚਲਾ ਗਿਆ ਇਸ ਹੀਰੇ ਨੇ ਨਾਦਰ ਸ਼ਾਹ ਨਾਲ ਵੀ ਜਾਦਾ ਵਫਾ ਨਹੀਂ ਕੀਤੀ ਕੋਹੇਨੂਰ ਕਰਕੇ ਉਸ ਦੀ ਜ਼ਿੰਦਗੀ ਹੋਰ ਵੀ ਔਖੀ ਹੋ ਗਈ ਕੋਹੇਨੂਰ ਹੀਰੇ ਦੇ ਮਿਲਣ ਤੋਂ ਬਾਅਦ ਤਕਰੀਬਨ 7 ਸਾਲ ਬਾਅਦ ਸੁੱਤੇ ਪਏ ਨਾਦਰ ਸ਼ਾਹ ਨੂੰ ਉਸ ਦੇ ਨਾਲ ਦੇ ਹੀ ਕਿਸੇ ਸਾਥੀ ਨੇ ਗਲਾ ਵੱਢ ਕੇ ਮਾਰ ਦਿੱਤਾ ਕੋਹੇਨੂਰ ਹੀਰੇ ਨੂੰ ਪਾਉਣ ਵਾਸਤੇ ਨਾਦਰ ਸ਼ਾਹ ਦੀ ਮੌਤ ਤੋਂ ਬਾਅਦ ਕੋਹੇਨੂਰ ਹੀਰਾ ਉਸ ਦੇ ਭਤੀਜੇ ਅਲੀ ਸ਼ਾਹ ਕੋਲ ਆ ਜਾਂਦਾ ਹੈ ਅਲੀ ਸ਼ਾਹ ਨੂੰ ਵੀ ਉਸ ਹੀਰੇ ਲਈ ਕੈਦ ਕਰ ਲਿਆ ਜਾਂਦਾ ਹੈ ਅੱਖਾਂ ਕੱਢ ਦਿੱਤੀਆਂ ਜਾਂਦੀਆਂ ਹਨ ਕੋਹੇਨੂਰ ਇਸ ਤੋਂ ਬਾਅਦ ਨਾਦਰ ਸ਼ਾਹ ਦੇ ਪੋਤੇ ਸ਼ਾਹਰੁਖ ਮਿਰਜ਼ਾ ਕੋਲ ਚਲਾ ਜਾਂਦਾ ਹੈ ਸ਼ਾਹਰੁਖ ਮਿਰਜ਼ਾ ਦੇ ਨਾਲ ਵੀ ਉਹੀ ਹੁੰਦਾ ਹੈ ਉਸ ਦੇ ਨਾਲ ਦਾ ਹੀ ਸਾਥੀ ਉਸ ਨੂੰ ਕੈਦ ਕਰ ਲੈਂਦਾ ਹੈ ਕੋਹੇਨੂਰ ਹੀਰਾ ਨਾਦਰ ਸ਼ਾਹ ਦੇ ਪੋਤੇ ਸ਼ਾਹਰੁਖ ਮਿਰਜ਼ਾ ਦੇ ਕੋਲ ਆ ਜਾਂਦਾ ਹੈ ਫਿਰ ਉਸ ਦੇ ਸਿਰ ਵਿੱਚ ਗਰਮ ਲੋਹਾ ਪਿੰਗਲਾ ਕੇ ਪਾਇਆ ਜਾਂਦਾ ਹੈ ਇੰਨੇ ਜ਼ਿਆਦਾ ਤਸੀਹੇ ਦਿੱਤੇ ਜਾਂਦੇ ਹਨ ਇਸ ਹੀਰੇ ਵਾਸਤੇ ਪਰ ਸ਼ਾਹਰੁਖ ਮਿਰਜ਼ਾ ਉਸ ਤੋਂ ਪਹਿਲਾਂ ਹੀ ਇਸ ਹੀਰੇ ਨੂੰ ਆਪਣੇ ਦਾਦੇ ਨਾਦਰ ਸ਼ਾਹ ਦੇ ਇੱਕ ਵਫਾਦਾਰ ਸਿਪਾਹੀ ਅਹਿਮਦ ਸ਼ਾਹ ਅਬਦਾਲੀ ਨੂੰ ਦੇ ਦਿੰਦਾ ਹੈ। ਅਹਿਮਦ ਸ਼ਾਹ ਅਬਦਾਲੀ ਭਾਰਤ ਤੇ 8 ਹਮਲੇ ਕਰਦਾ ਹੈ। ਕਿਹਾ ਜਾਂਦਾ ਹੈ ਕਿ ਹਰ ਹਮਲੇ ਦੌਰਾਨ ਕੋਹੇਨੂਰ ਅਹਿਮਦ ਸ਼ਾਹ ਅਬਦਾਲੀ ਦੀ ਬਾਹ ਦੇ ਨਾਲ ਬੰਨਿਆ ਹੁੰਦਾ ਸੀ। ਉਹ ਕੋਹੇਨੂਰ ਹੀਰਾ ਅਹਿਮਦ ਸ਼ਾਹ ਅਬਦਾਲੀ ਤੋਂ ਕੋਈ ਨਹੀਂ ਖੋ ਸਕਦਾ ਸੀ। ਅਹਿਮਦ ਸ਼ਾਹ ਅਬਦਾਲੀ ਦੀ ਮੌਤ ਤੋਂ ਬਾਅਦ ਇਹ ਹੀਰਾ ਉਸ ਦੇ ਪੁੱਤਰ ਤੈਮੂਰ ਕੋਲ ਚਲਾ ਜਾਂਦਾ ਹੈ। ਤੈਮੂਰ ਦੀ ਮੌਤ ਤੋਂ ਬਾਅਦ ਹੀਰਾ ਉਸ ਦੇ ਪੁੱਤਰ ਸ਼ਾਹਜਹਾਨ ਦੇ ਕੋਲ ਸ਼ਾਹਜਹਾਨ ਅਬਦਾਲੀ ਦਾ ਪੋਤਾ ਸੀ। ਸ਼ਾਜਮਾਨ ਨੂੰ ਮਹਿਮਾਨ ਨਿਵਾਜ਼ੀ ਦੇ ਬਹਾਨੇ ਇੱਕ ਕਿਲੇ ਦੇ ਵਿੱਚ ਕੈਦ ਕਰ ਲਿਆ ਜਾਂਦਾ ਹੈ ਪਰ ਕੈਦ ਹੋਣ ਤੋਂ ਪਹਿਲਾਂ ਸ਼ਾਜਮਾਨ ਇੱਕ ਚਲਾਕੀ ਕਰਦਾ ਹੈ ਉਸ ਨੂੰ ਪਤਾ ਸੀ ਇਸ ਹੀਰੇ ਵਾਸਤੇ ਕਿੰਨੇ ਕਤਲ ਹੋਏ ਨੇ ਉਹ ਮੇਰੇ ਤੋਂ ਵੀ ਹੀਰਾ ਖੋਣਗੇ ਸ਼ਾਜਮਾਨ ਉਸੇ ਹੀ ਕਿਲੇ ਦੀ ਇੱਕ ਕੰਧ ਦੀ ਦਰਾਰ ਦੇ ਵਿੱਚ ਇਸ ਹੀਰੇ ਨੂੰ ਲੁਕੋ ਦਿੰਦਾ ਹੈ ਉਸ ਤੋਂ ਬਾਅਦ ਸ਼ਾਜਮਾਨ ਨੂੰ ਕੈਦ ਕਰ ਲਿਆ ਜਾਂਦਾ ਹੈ ਤਸਹੀਹੇ ਦਿੱਤੇ ਜਾਂਦੇ ਨੇ ਪਰ ਹੀਰਾ ਨਹੀਂ ਮਿਲਦਾ ਕਿਉਂਕਿ ਹੀਰਾ ਸ਼ਾਜਮਾਨ ਦੇ ਕੋਲ ਹੈ ਹੀ ਨਹੀਂ ਸੀ ਜੇ ਹੀਰਾ ਸ਼ਾਜਮਾਨ ਕੋਲ ਹੋਵੇ ਤਾਂ ਹੀ ਤਾਂ ਉਹ ਦੇਵੇ ਸ਼ਾਜਮਾਨ ਦਾ ਛੋਟਾ ਭਰਾ ਸੀ ਸ਼ਾ ਸੂਜਾ ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਮੇਰੇ ਭਰਾ ਨੂੰ ਕੈਦ ਕਰ ਲਿਆ ਹੈ ਤੇ ਕੋਹੇਨੂਰ ਹੀਰਾ ਵੀ ਉਸ ਦੇ ਕੋਲ ਹੈ ਉਹ ਇਸ ਕਿਲੇ ਉੱਤੇ ਹਮਲਾ ਕਰ ਦਿੰਦਾ ਹੈ ਸ਼ਾ ਸੂਜਾ ਦੇ ਭਰਾ ਸ਼ਾਜਮਾਨ ਨੂੰ ਵੀ ਫੜ ਲਿਆ ਜਾਂਦਾ ਹੈ ਉਸ ਨੂੰ ਕੋਹੇਨੂਰ ਬਾਰੇ ਪੁੱਛਿਆ ਜਾਂਦਾ ਹੈ ਕਿ ਕੋਹੇਨੂਰ ਹੀਰਾ ਕਿੱਥੇ ਹੈ ਹੁਣ ਉਹ ਕਿੱਥੋਂ ਕੋਹੇਨੂਰ ਹੀਰਾ ਦੇਵੇ ਉਸ ਦੇ ਕੋਲ ਤਾਂ ਹੀਰਾ ਹੈ ਹੀ ਨਹੀਂ ਸੀ ਉਸ ਨੂੰ ਮਾਰ ਦਿੱਤਾ ਜਾਂਦਾ ਹੈ ਤੇ ਪੂਰੇ ਕਿਲੇ ਵਿੱਚੋਂ ਕੋਹੇਨੂਰ ਹੀਰਾ ਲੱਭਿਆ ਜਾਂਦਾ ਹੈ ਪਰ ਹੀਰਾ ਨਹੀਂ ਮਿਲਦਾ ਗੁੱਸੇ ਵਿੱਚ ਆਇਆ ਸ਼ਾਹ ਸੂਜਾ ਉਸ ਪੂਰੇ ਕਿਲੇ ਅਤੇ ਜੇਲ੍ਹ ਨੂੰ ਤਬਾਹ ਕਰ ਦਿੰਦਾ ਹੈ ਫਿਰ ਉਸ ਬੇਸ਼ਕੀਮਤੀ ਕੋਹੇਨੂਰ ਹੀਰਾ ਜਿਸ ਦੇ ਲਈ ਕਿੰਨੇ ਹੀ ਬਾਦਸ਼ਾਹਾਂ ਦੇ ਕਤਲ ਹੋਏ ਸੀ ਉਹ ਹੀਰਾ ਗੁੰਮਨਾਮੀ ਦੇ ਹਨੇਰੇ ਵਿੱਚ ਪਿਆ ਸੀ ਤੇ ਉਸ ਦਾ ਕੋਈ ਵਾਰੀਵਾਰਸ ਨਹੀਂ ਸੀ ਕਿੰਨੇ ਹਜ਼ਾਰਾਂ ਲੋਕ ਉਸ ਮਲਬੇ ਦੇ ਢੇਰ ਦੇ ਉੱਤੋਂ ਦੀ ਲੰਘਦੇ ਪਰ ਕਿਸੇ ਨੂੰ ਉਸ ਹੀਰੇ ਬਾਰੇ ਪਤਾ ਨਹੀਂ ਚੱਲਦਾ ਇੱਕ ਦਿਨ ਇੱਕ ਬਜ਼ੁਰਗ ਮੌਲਵੀ ਉੱਥੋਂ ਦੀ ਲੰਘ ਰਿਹਾ ਸੀ ਉਸ ਨੂੰ ਮਲਬੇ ਵਿੱਚ ਇੱਕ ਚਮਕਦਾਰ ਪੱਥਰ ਦਿਖਦਾ ਹੈ ਉਹ ਚਮਕਦੇ ਪੱਥਰ ਨੂੰ ਚੱਕ ਲੈਂਦਾ ਹੈ ਤੇ ਆਪਣੇ ਨਾਲ ਲੈ ਜਾਂਦਾ ਹੈ ਉਸ ਨੂੰ ਇਸ ਹੀਰੇ ਦੀ ਕੀਮਤ ਨਹੀਂ ਪਤਾ ਸੀ ਇੱਕ ਦਿਨ ਮੌਲਵੀ ਜਦੋਂ ਕੁਝ ਲਿਖ ਰਿਹਾ ਹੁੰਦਾ ਹੈ ਤਾਂ ਉਹ ਕੋਹੇਨੂਰ ਹੀਰੇ ਨੂੰ ਪੇਪਰ ਵੇਡ ਦੀ ਤਰ੍ਹਾਂ ਇਸਤੇਮਾਲ ਕਰਦਾ ਹੈ ਉਸ ਮੌਲਵੀ ਨੂੰ ਪਤਾ ਹੀ ਨਹੀਂ ਸੀ ਕਿ ਦੁਨੀਆ ਦਾ ਸਭ ਤੋਂ ਬੇਸ਼ਕੀਮਤੀ ਹੀਰਾ ਮੇਰੇ ਕੋਲ ਹੈ ਇਸ ਹੀਰੇ ਦੀ ਖਬਰ ਸ਼ਾਹ ਸੂਜਾ ਦੇ ਸਿਪਾਹੀਆਂ ਕੋਲ ਪਹੁੰਚ ਜਾਂਦੀ ਹੈ ਉਹ ਆਉਂਦੇ ਨੇ ਤੇ ਹੀਰਾ ਉਸ ਤੋਂ ਲੈ ਕੇ ਚਲੇ ਜਾਂਦੇ ਨੇ ਤੇ ਮੌਲਵੀ ਨੂੰ ਪੁੱਛਿਆ ਜਾਂਦਾ ਹੈ ਕਿ ਤੇਰੇ ਕੋਲ ਕਿਵੇਂ ਆਇਆ ਇਹ ਹੀਰਾ ਮੌਲਵੀ ਦੱਸਦਾ ਹੈ ਇਹ ਹੀਰਾ ਮੈਨੂੰ ਮਾਲਵੇ ਦੇ ਢੇਰ ਦੇ ਵਿੱਚੋਂ ਮਿਲਿਆ ਹੈ ਮੈਂ ਚੱਕ ਕੇ ਲੈ ਆਇਆ ਹਾਂ ਸਿਪਾਹੀ ਉਸ ਹੀਰੇ ਨੂੰ ਸ਼ਾਹ ਸੂਜਾ ਨੂੰ ਦੇ ਦਿੰਦੇ ਹਨ ਉਸ ਹੀਰੇ ਨੂੰ ਦੇਖ ਕੇ ਸ਼ਾਹ ਸੂਜਾ ਬੜਾ ਖੁਸ਼ ਹੁੰਦਾ ਹੈ ਕਿ ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਮੇਰੇ ਕੋਲ ਹੈ ਕਿਉਂਕਿ ਇਸ ਹੀਰੇ ਦੇ ਨਾਲ ਇਹ ਗੱਲ ਜੁੜ ਚੁੱਕੀ ਸੀ ਕਿ ਜਿਸ ਦੇ ਕੋਲ ਵੀ ਇਹ ਹੀਰਾ ਹੋਵੇਗਾ ਉਹ ਦੁਨੀਆ ਤੇ ਰਾਜ ਕਰੇਗਾ ਇਸ ਹੀਰੇ ਕਰਕੇ ਇੱਕ ਦੂਜਿਆਂ ਦੇ ਕਤਲ ਕੀਤੇ ਜਾਂਦੇ ਸੀ ਸ਼ਾਹ ਸੂਜਾ ਹੁਣ ਬੜਾ ਖੁਸ਼ ਸੀ ਕਿ ਹੁਣ ਮੈਂ ਦੁਨੀਆ ਤੇ ਰਾਜ ਕਰੂੰਗਾ ਔਰ ਕੋਹੇਨੂਰ ਹੀਰੇ ਕਰਕੇ ਉਸ ਦਾ ਰਾਜ ਭਾਗ ਜਿੰਨਾ ਵੀ ਉਸ ਦਾ ਖਜ਼ਾਨਾ ਸੀ ਉਸ ਦਾ ਤਖਤ ਸਭ ਕੁਝ ਖਤਮ ਹੋ ਗਿਆ ਉਸ ਨੇ ਦੁਨੀਆ ਤੱਕ ਕੀਤੀ ਜਿੰਨੀ ਸੀ ਜੋ ਕੁਝ ਉਸ ਦੇ ਕੋਲ ਸੀ ਉਹ ਵੀ ਉਸ ਦੇ ਕੋਲ ਨਹੀਂ ਰਹਾ ਸ਼ਾਹ ਸੁਜਾ ਆਪਣੇ ਪਰਿਵਾਰ ਨੂੰ ਲੈ ਕੇ ਉੱਥੋਂ ਭੱਜ ਜਾਂਦਾ ਹੈ ਤਾਂ ਸ਼ਾਹ ਸੁਜਾ ਨੂੰ ਕਸ਼ਮੀਰ ਦਾ ਰਾਜਾ ਅਤੇ ਮੁਹੰਮਦ ਧੋਖੇ ਦੇ ਨਾਲ ਕੈਦ ਕਰ ਲੈਂਦੇ ਹਨ ਅਤੇ ਕੋਹੇਨੂਰ ਹੀਰਾ ਉਸ ਤੋਂ ਮੰਗਦੇ ਹਨ ਪਰ ਕੋਹੇਨੂਰ ਹੀਰਾ ਸ਼ਾਹ ਸੁਜਾ ਕੋਲ ਹੁੰਦਾ ਹੀ ਨਹੀਂ ਕੋਹੇਨੂਰ ਹੀਰਾ ਉਸ ਦੇ ਪਰਿਵਾਰ ਕੋਲ ਉਸ ਦੀ ਘਰ ਵਾਲੀ ਵਫਾ ਬੀਗਮ ਦੇ ਕੋਲ ਸੀ ਵਫਾ ਬੀਗਮ ਨੂੰ ਜਦੋਂ ਆਪਣੇ ਘਰਵਾਲੇ ਦੀ ਕੈਦ ਹੋਣ ਦੀ ਖਬਰ ਮਿਲਦੀ ਹੈ ਤਾਂ ਵਫਾ ਬੀਗਮ ਇੱਕ ਇਹੋ ਜਿਹਾ ਬੰਦਾ ਲੱਭਦੀ ਹੈ ਜਿਹੜਾ ਬਹੁਤ ਤਾਕਤਵਰ ਹੋਵੇ ਅਤੇ ਸ਼ਾਹ ਸੂਜਾ ਦੇ ਨਾਲ ਟੱਕਰ ਲੈ ਸਕੇ ਤਾਂ ਉਸ ਸਮੇਂ ਇੱਕ ਹੀ ਅਜਿਹਾ ਬੰਦਾ ਸੀ ਜੋ ਉਸ ਦੀ ਮਦਦ ਕਰ ਸਕਦਾ ਸੀ ਉਹ ਸੀ ਮਹਾਰਾਜਾ ਰਣਜੀਤ ਸਿੰਘ ਫਿਰ ਉਹ ਮਹਾਰਾਜਾ ਰਣਜੀਤ ਸਿੰਘ ਕੋਲ ਲਾਹੌਰ ਜਾਂਦੀ ਹੈ ਅਤੇ ਸ਼ਾਹ ਸੂਜਾ ਬਾਰੇ ਦੱਸਦੀ ਹੈ ਤੇ ਮਦਦ ਦੀ ਗੁਹਾਰ ਲਗਾਉਂਦੀ ਹੈ ਕਿ ਮੇਰੇ ਪਤੀ ਨੂੰ ਸ਼ਾਹ ਸੂਜਾ ਨੂੰ ਛੁਡਾਲਵੋ ਉਹ ਮਹਾਰਾਜਾ ਰਣਜੀਤ ਸਿੰਘ ਨਾਲ ਇੱਕ ਵਾਅਦਾ ਕਰਦੀ ਹੈ ਜੇ ਤੁਸੀਂ ਮੇਰੇ ਘਰ ਵਾਲੇ ਨੂੰ ਛੁਡਾਓਗੇ ਮੇਰੇ ਕੋਲ ਬੇਸ਼ਕੀਮਤੀ ਕੋਹੇਨੂਰ ਹੀਰਾ ਹੈ ਅਸੀਂ ਉਹ ਕੋਹੇਨੂਰ ਹੀਰਾ ਤੁਹਾਨੂੰ ਦੇ ਦੇਾਂਗੇ ਤਾਂ ਮਹਾਰਾਜਾ ਰਣਜੀਤ ਸਿੰਘ ਆਪਣੇ ਜਰਨੇਲਾਂ ਨੂੰ ਨਾਲ ਲੈ ਕੇ ਕਸ਼ਮੀਰ ਦੇ ਅਤਾ ਮੁਹੰਮਦ ਉੱਤੇ ਹਮਲਾ ਕਰ ਦਿੰਦੇ ਹਨ ਉੱਥੋਂ ਸ਼ਾਹ ਸੁਜਾ ਨੂੰ ਛੁਡਾ ਲਿਆ ਜਾਂਦਾ ਹੈ ਫਿਰ ਵਾਅਦੇ ਮੁਤਾਬਿਕ ਮਹਾਰਾਜਾ ਰਣਜੀਤ ਸਿੰਘ ਉਹਨਾਂ ਤੋਂ ਕੋਹੇਨੂਰ ਹੀਰਾ ਮੰਗਦੇ ਹਨ ਰਫਾ ਬੀਗਮ ਦੇ ਮਨ ਵਿੱਚ ਬੇਈਮਾਨੀ ਆ ਜਾਂਦੀ ਹੈ ਤਾਂ ਉਹ ਮਹਾਰਾਜਾ ਰਣਜੀਤ ਸਿੰਘ ਨੂੰ ਹੀਰਾ ਦੇਣ ਤੋਂ ਇਨਕਾਰ ਕਰਦੇ ਹਨ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਉਹਨਾਂ ਨੂੰ ਕਿਹਾ ਤੁਸੀਂ ਮੇਰੀ ਸ਼ਰਨ ਵਿੱਚ ਹੋ ਜੇ ਮੈਂ ਚਾਹਾਂ ਜ਼ਬਰਦਸਤੀ ਵੀ ਤੁਹਾਤੋਂ ਕੋਹੇਨੂਰ ਹੀਰਾ ਲੈ ਸਕਦਾ ਹਾਂ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਮੈਨੂੰ ਤੁਸੀਂ ਹੀਰਾ ਆਪਣੇ ਆਪ ਦਵੋ ਪਰ ਸ਼ਾਹ ਸੁਜਾ ਤੇ ਉਸ ਦੀ ਘਰ ਵਾਲੀ ਨੇ ਕਈ ਚਲਾਕੀਆਂ ਕਰਨ ਦੀ ਕੋਸ਼ਿਸ਼ ਕੀਤੀ ਇੱਕ ਨਕਲੀ ਹੀਰਾ ਬਣਵਾ ਕੇ ਮਹਾਰਾਜਾ ਰਣਜੀਤ ਸਿੰਘ ਨੂੰ ਦੇ ਦਿੱਤਾ ਜਦੋਂ ਮਹਾਰਾਜੇ ਨੇ ਆਪਣੀ ਜੋੜੀ ਮੰਗਵਾਏ ਤਾਂ ਉਹਨਾਂ ਨੇ ਚੈੱਕ ਕੀਤਾ ਤਾਂ ਉਹਨਾਂ ਨੇ ਦੱਸ ਦਿੱਤਾ ਕਿ ਇਹ ਤਾਂ ਨਕਲੀ ਹੀਰਾ ਹੈ ਫਿਰ ਕਈ ਵਾਰ ਸ਼ਾਹ ਸੁਜਾ ਮਹਾਰਾਜਾ ਰਣਜੀਤ ਸਿੰਘ ਨੂੰ ਮਿਲਣ ਆਇਆ ਪਰ ਮਹਾਰਾਜਾ ਰਣਜੀਤ ਸਿੰਘ ਉਹਨਾਂ ਉੱਤੇ ਜ਼ੁਲਮ ਨਹੀਂ ਸੀ ਕਰਨਾ ਚਾਹੁੰਦੇ ਹੁਣ ਇਹਨਾਂ ਨੂੰ ਵੀ ਅਹਿਸਾਸ ਹੋ ਚੁੱਕਾ ਸੀ ਕਿ ਹੀਰਾ ਤਾਂ ਸਾਨੂੰ ਦੇਣਾ ਹੀ ਪਵੇਗਾ ਅਸੀਂ ਵਾਅਦਾ ਕੀਤਾ ਹੋਇਆ ਸੀ ਫਿਰ ਇਹਨਾਂ ਨੇ ਅਸਲੀ ਹੀਰਾ ਦੇਣ ਦੇ ਬਦਲੇ ਕੁਝ ਸ਼ਰਤਾਂ ਰੱਖੀਆਂ ਕਿਹਾ ਇੱਕ ਤਾਂ ਸਾਨੂੰ ਥੋੜੇ ਪੈਸੇ ਦਿੱਤੇ ਜਾਣ ਦੂਸਰਾ ਤੁਸੀਂ ਇਹ ਵਾਅਦਾ ਕਰੋ ਕਿ ਹੀਰਾ ਲੈਂਡ ਤੋਂ ਬਾਅਦ ਸਾਨੂੰ ਤੁਸੀਂ ਮਾਰੋਗੇ ਨਹੀਂ ਅਤੇ ਕੋਈ ਵੀ ਜ਼ੁਲਮ ਸਾਡੇ ਤੇ ਨਹੀਂ ਕਰੋਗੇ ਮਹਾਰਾਜਾ ਰਣਜੀਤ ਸਿੰਘ ਨੇ ਲਿਖਤੀ ਰੂਪ ਦੇ ਵਿੱਚ ਇਹਨਾਂ ਦੇ ਨਾਲ ਵਾਅਦਾ ਕੀਤਾ ਕਿ ਤੁਹਾਨੂੰ ਕੁਝ ਨਹੀਂ ਕਿਹਾ ਜਾਵੇਗਾ ਤੇ ਖਜ਼ਾਨੇ ਵਿੱਚੋਂ ਇਹਨਾਂ ਨੂੰ ਬਹੁਤ ਵੱਡੀ ਇੱਕ ਕੀਮਤ ਅਦਾ ਕੀਤੀ ਗਈ ਹੁਣ ਕੋਹੇਨੂਰ ਹੀਰੇ ਦਾ ਮਾਲਕ ਪੰਜਾਬ ਦਾ ਰਾਜਾ ਮਹਾਰਾਜਾ ਰਣਜੀਤ ਸਿੰਘ ਬਣ ਚੁੱਕਾ ਸੀ ਕੋਹੇਨੂਰ ਹੀਰਾ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਆਉਣ ਤੋਂ ਬਾਅਦ ਹੀ ਇੰਨਾ ਪ੍ਰਸਿੱਧ ਹੋਇਆ ਸੀ ਜਦੋਂ ਇਹ ਹੀਰਾ ਮਹਾਰਾਜਾ ਰਣਜੀਤ ਸਿੰਘ ਕੋਲ ਆਇਆ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਨੇ ਇਸ ਨੂੰ ਆਪਣੀ ਪੱਗ ਵਿੱਚ ਸਜਾਇਆ ਤੇ ਲਾਹੌਰ ਦੀਆਂ ਗਲੀਆਂ ਵਿੱਚ ਪੂਰੇ ਜਾਹੋ ਜਲਾਲ ਦੇ ਨਾਲ ਮਹਾਰਾਜਾ ਰਣਜੀਤ ਸਿੰਘ ਦਾ ਕਾਫਲਾ ਘੁਮਾਇਆ ਗਿਆ ਸੀ ਅਤੇ ਲੋਕਾਂ ਨੂੰ ਕੋਹੇਨੂਰ ਹੀਰਾ ਦਿਖਾਇਆ ਗਿਆ ਸੀ ਉਸ ਤੋਂ ਬਾਅਦ ਵੀ ਮਹਾਰਾਜਾ ਰਣਜੀਤ ਸਿੰਘ ਦਾ ਇੰਨਾ ਪਿਆਰ ਸੀ ਕੋਹੇਨੂਰ ਹੀਰੇ ਦੇ ਨਾਲ ਕਿ ਮਹਾਰਾਜਾ ਰਣਜੀਤ ਸਿੰਘ ਆਪਣੀ ਸਜੀ ਬਾਹ ਤੇ ਡੋਲੇ ਤੇ ਬੰਨ ਕੇ ਰੱਖਦੇ ਸੀ ਤਾਂ ਜੋ ਇਧਰਲੀ ਅੱਖ ਦੇ ਨਾਲ ਕੋਹੇਨੂਰ ਹੀਰਾ ਉਹਨਾਂ ਨੂੰ ਦਿਖਦਾ ਰਹੇ ਕਿਉਂਕਿ ਉਹਨਾਂ ਨੂੰ ਖੱਬੀ ਅੱਖ ਤੋਂ ਦਿਖਦਾ ਨਹੀਂ ਸੀ ਜਦੋਂ ਵੀ ਕੋਈ ਵੱਡਾ ਪ੍ਰੋਗਰਾਮ ਹੁੰਦਾ ਸੀ ਕੋਈ ਵੀ ਬਹੁਤ ਖਾਸ ਬੰਦਾ ਮਿਲਣ ਆਉਂਦਾ ਤਾਂ ਉਦੋਂ ਮਹਾਰਾਜਾ ਰਣਜੀਤ ਸਿੰਘ ਉਹ ਹੀਰਾ ਪਹਿਨ ਕੇ ਰੱਖਦੇ ਸੀ ਉਸ ਤੋਂ ਬਿਨਾ ਇਸ ਹੀਰੇ ਨੂੰ ਗੋਬਿੰਦਗੜ੍ਹ ਦੇ ਕਿਲੇ ਦੇ ਵਿੱਚ ਰੱਖਿਆ ਜਾਂਦਾ ਸੀ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਗੱਲ ਦਾ ਅੰਦਾਜ਼ਾ ਸੀ ਕਿ ਇਸ ਹੀਰੇ ਦੇ ਨਾਲ ਇਤਿਹਾਸ ਜੁੜਿਆ ਹੋਇਆ ਹੈ ਕਿ ਇਸ ਹੀਰੇ ਪਿੱਛੇ ਕਿੰਨੇ ਬਾਦਸ਼ਾਹਾਂ ਦੇ ਕਤਲ ਹੋਏ ਨੇ ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਇਸ ਨੂੰ ਇੱਕ ਕਿਲੇ ਵਿੱਚ ਕਦੇ ਵੀ ਨਹੀਂ ਰੱਖਦੇ ਸੀ ਇੱਕ ਕਿਲੇ ਤੋਂ ਦੂਜੇ ਕਿਲੇ ਦੂਜੇ ਕਿਲੇ ਤੋਂ ਤੀਜੇ ਕਿਲੇ ਵਿੱਚ ਬਦਲਿਆ ਜਾਂਦਾ ਸੀ ਇਸ ਹੀਰੇ ਨੂੰ ਜਦੋਂ ਇੱਕ ਕਿਲੇ ਤੋਂ ਦੂਜੇ ਕਿਲੇ ਲਿਜਾਇਆ ਜਾਂਦਾ ਸੀ ਤਾਂ ਸਾਰੇ ਊਂਠ ਇੱਕ ਤਰੀਕੇ ਦੇ ਹੀ ਤਿਆਰ ਕਰਕੇ ਰੱਖੇ ਜਾਂਦੇ ਸਨ ਉਸ ਦੇ ਵਿੱਚ ਕੁਝ ਪਤਾ ਨਹੀਂ ਸੀ ਕਿ ਕਿਸ ਊਂਠ ਦੇ ਉੱਤੇ ਕੋਹੇਨੂਰ ਹੀਰਾ ਰੱਖਿਆ ਹੋਇਆ ਹੈ ਤੇ ਉਹਨਾਂ ਊਂਠਾਂ ਦੇ ਦੁਆਲੇ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਤਕੜੇ ਤਕੜੇ ਸਿਪਾਹੀ ਹੁੰਦੇ ਸਨ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਇੱਕ ਹੋਰ ਗੱਲ ਜੋੜੀ ਜਾਂਦੀ ਹੈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਆਖਰੀ ਦਿਨ ਸੀ ਤਾਂ ਉਦੋਂ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਇੱਛਾ ਜ਼ਾਹਿਰ ਕੀਤੀ ਸੀ ਕਿ ਉਹ ਕੋਹੇਨੂਰ ਹੀਰੇ ਨੂੰ ਜਗਨਨਾਥ ਪੁਰੀ ਦੇ ਮੰਦਿਰ ਵਿੱਚ ਚੜਾਉਣਾ ਚਾਹੁੰਦੇ ਸੀ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦਾ ਕਾਰਨ ਸੀ ਉਹਨਾਂ ਨੂੰ ਅਧਰੰਗ ਅਤੇ ਅਟੈਕ ਹੋਣ ਕਰਕੇ ਮਹਾਰਾਜਾ ਰਣਜੀਤ ਸਿੰਘ ਨੂੰ ਤਿੰਨ ਦੌਰੇ ਪਏ ਸੀ ਜਦੋਂ ਪਹਿਲਾ ਦੌਰਾ ਪਿਆ ਤਾਂ ਉਹਨਾਂ ਨੇ ਜ਼ਿਆਦਾ ਧਿਆਨ ਨਹੀਂ ਦਿੱਤਾ ਫਿਰ ਜਦੋਂ ਦੂਸਰਾ ਅਟੈਕ ਹੋਇਆ ਤਾਂ ਉਹਨਾਂ ਦਾ ਇੱਕ ਪਾਸਾ ਬਿਲਕੁਲ ਹੀ ਖੜ ਗਿਆ ਸੀ ਉਸ ਸਮੇਂ ਤੇ ਉਹ ਬੈੱਡ ਤੇ ਪਏ ਸੀ ਬਿਲਕੁਲ ਹੀ ਇਸ਼ਾਰਿਆਂ ਦੇ ਨਾਲ ਗੱਲਾਂ ਕਰਦੇ ਹੁੰਦੇ ਸੀ ਆਪਦੇ ਰਾਜ ਭਾਗ ਦੀਆਂ ਗੱਲਾਂ ਉਹ ਇਸ਼ਾਰਿਆਂ ਨਾਲ ਹੀ ਪੁੱਛਦੇ ਸੀ ਬਹੁਤ ਖਾਸ ਖਾਸ ਲੋਕ ਹੀ ਉਹਨਾਂ ਦੇ ਕਮਰੇ ਦੇ ਵਿੱਚ ਜਾਂਦੇ ਹੁੰਦੇ ਸੀ ਉਸ ਸਮੇਂ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਆਖਰੀ ਦਿਨ ਚੱਲ ਰਹੇ ਸੀ ਉਹਨਾਂ ਨੇ ਇਸ਼ਾਰਾ ਕੀਤਾ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਇੱਕ ਪੰਡਿਤ ਸੀ ਪੰਡਿਤ ਗੋਬਿੰਦ RAM ਉਹ ਕਹਿੰਦੇ ਕਿ ਮਹਾਰਾਜਾ ਰਣਜੀਤ ਸਿੰਘ ਇਹ ਇਸ਼ਾਰਾ ਕਰ ਰਹੇ ਨੇ ਇਹ ਕਹਿਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਕੋਹੇਨੂਰ ਹੀਰੇ ਨੂੰ ਜਗਨਨਾਥ ਪੁਰੀ ਦੇ ਮੰਦਿਰ ਦੇ ਵਿੱਚ ਦਾਨ ਕੀਤਾ ਜਾਵੇ ਹੁਣ ਇਸ ਗੱਲ ਨਾਲ ਕਈ ਲੋਕ ਸਹਿਮਤ ਹੋ ਗਏ ਤੇ ਕਈ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਮਿਸਰ ਬੈਲੀ RAM ਜੀ ਮਹਾਰਾਜਾ ਰਣਜੀਤ ਸਿੰਘ ਦੇ ਬਹੁਤ ਖਾਸ ਸੀ ਤੇ ਬਹੁਤ ਸੂਝਵਾਨ ਸੀ ਉਹਨਾਂ ਨੇ ਇਸ ਗੱਲ ਦਾ ਡਟ ਕੇ ਵਿਰੋਧ ਕੀਤਾ ਕਿ ਨਹੀਂ ਇਹ ਹੀਰਾ ਮਹਾਰਾਜਾ ਰਣਜੀਤ ਸਿੰਘ ਦੀ ਪ੍ਰਾਪਰਟੀ ਨਹੀਂ ਹੈ ਮਹਾਰਾਜਾ ਰਣਜੀਤ ਸਿੰਘ ਆਪਣੀ ਪ੍ਰਾਪਰਟੀ ਕੋਈ ਵੀ দান ਕਰੇ ਅਸੀਂ ਕੁਝ ਨਹੀਂ ਕਹਿੰਦੇ ਇਹ ਹੀਰੇ ਤੇ ਹੱਕ ਪੰਜਾਬ ਦੇ ਅਗਲੇ ਮਹਾਰਾਜੇ ਦਾ ਹੀ ਹੋਵੇਗਾ ਤਾਂ ਇਸ ਕਰਕੇ ਹੀਰਾ দান ਨਹੀਂ ਕੀਤਾ ਗਿਆ ਮਹਾਰਾਜਾ ਰਣਜੀਤ ਸਿੰਘ ਦਾਨ ਕਰਨਾ ਵੀ ਚਾਹੁੰਦੇ ਸੀ ਜਾਂ ਨਹੀਂ ਕਰਨਾ ਚਾਹੁੰਦੇ ਸੀ ਇਸ ਦਾ ਦਾਵਾ ਨਹੀਂ ਕੀਤਾ ਜਾ ਸਕਦਾ ਇਹ ਗੱਲ ਅੰਗਰੇਜ਼ਾਂ ਦੇ ਵੀ ਧਿਆਨ ਵਿੱਚ ਆ ਗਈ ਸੀ ਅੰਗਰੇਜ਼ਾਂ ਦੀ ਖਾਲਸਾ ਰਾਜ ਤੇ ਤਾਂ ਪਹਿਲਾਂ ਹੀ ਨਜ਼ਰ ਸੀ ਹੁਣ ਕੋਹੇ ਨੂਰ ਵੀ ਉਹਨਾਂ ਦੀ ਨਿਗਾਹ ਦੇ ਵਿੱਚ ਆ ਚੁੱਕਿਆ ਸੀ ਅੰਗਰੇਜ਼ਾਂ ਨੇ ਕਿਹਾ ਇਹ ਕੋਹੇ ਨੂਰ ਹੋਰ ਕਿਤੇ ਨਹੀਂ ਜਾਣਾ ਚਾਹੀਦਾ ਇਸ ਉੱਤੇ ਸਾਡਾ ਹੀ ਹੱਕ ਹੈ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਖਾਲਸਾ ਰਾਜ ਵਿਖਰਨਾ ਸ਼ੁਰੂ ਹੋ ਗਿਆ ਖਾਲਸਾ ਦਰਬਾਰ ਦੇ ਵਿੱਚ ਤਾਕਤ ਨੂੰ ਲੈ ਕੇ ਧੋਖਾਧੜੀ ਕਤਲੇਆਮ ਸਾਜ਼ਿਸ਼ਾਂ ਦਾ ਦੌਰ ਸ਼ੁਰੂ ਹੋ ਗਿਆ। ਉਹਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੇ ਸਭ ਤੋਂ ਵੱਡੇ ਪੁੱਤਰ ਖੜਕ ਸਿੰਘ ਨੂੰ ਪੰਜਾਬ ਦਾ ਮਹਾਰਾਜਾ ਬਣਾ ਦਿੱਤਾ ਗਿਆ। ਉਹ ਕੋਹੇਨੂਰ ਹੀਰਾ ਮਹਾਰਾਜਾ ਖੜਕ ਸਿੰਘ ਕੋਲ ਆ ਗਿਆ। ਖੜਕ ਸਿੰਘ ਨੂੰ ਸਾਜ਼ਿਸ਼ ਦੇ ਨਾਲ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਪੰਜਾਬ ਦਾ ਮਹਾਰਾਜਾ ਬਣਾਇਆ ਗਿਆ ਖੜਕ ਸਿੰਘ ਦੇ ਪੁੱਤਰ ਨੌਨਿਹਾਲ ਸਿੰਘ ਨੂੰ, ਯਾਨੀ ਕਿ ਮਹਾਰਾਜਾ ਰਣਜੀਤ ਸਿੰਘ ਦੇ ਪੋਤਰੇ ਨੌਨਿਹਾਲ ਨੂੰ। ਨੌਨਿਹਾਲ ਸਿੰਘ ਨੂੰ ਵੀ ਥੋੜੇ ਹੀ ਸਮੇਂ ਵਿੱਚ ਮਾਰ ਦਿੱਤਾ ਗਿਆ। ਇੰਨੇ ਥੋੜੇ ਸਮੇਂ ਵਿੱਚ ਹੀ ਪੰਜਾਬ ਨੇ ਆਪਣੇ ਕਈ ਮਹਾਰਾਜੇ ਖੋਏ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਰਾਣੀ ਰਾਣੀ ਜਿੰਦਾ ਦੇ 5 ਸਾਲ ਦੇ ਪੁੱਤਰ ਦਲੀਪ ਸਿੰਘ ਨੂੰ ਰਾਜਾ ਬਣਾਇਆ ਗਿਆ ਅਤੇ ਕੋਹੇਨੂਰ ਹੀਰੇ ਦਾ ਮਾਲਕ ਪਰ ਅੰਗਰੇਜ਼ਾਂ ਵਾਸਤੇ ਹੁਣ ਪੰਜਾਬ ਦੱਬਣਾ ਤੇ ਕੋਹੇਨੂਰ ਦੱਬਣਾ ਸੌਖਾ ਹੋ ਗਿਆ ਸੀ ਕਿਉਂਕਿ ਰਣਜੀਤ ਸਿੰਘ ਦੇ ਖਾਨਦਾਨ ਵਿੱਚੋਂ 2-3 ਲੋਕ ਹੀ ਬਚੇ ਸੀ ਮਹਾਰਾਜਾ ਦਲੀਪ ਸਿੰਘ ਬਚੇ ਸੀ ਮਹਾਰਾਣੀ ਜਿੰਦਾ ਬਚੀ ਸੀ ਬਾਕੀ ਸਾਰੇ ਖਤਮ ਹੋ ਗਏ ਸੀ ਇੱਕ ਦੂਜੇ ਨੂੰ ਖਤਮ ਕਰਦੇ ਕਰਦੇ ਤਾਂ तकरीबन ਮਹਾਰਾਜਾ ਰਣਜੀਤ ਸਿੰਘ ਦੇ ਸਾਰੇ ਲੋਕ ਹੀ ਖਤਮ ਹੋ ਚੁੱਕੇ ਸੀ 10 ਸਾਲ ਦੇ ਮਹਾਰਾਜਾ ਦਲੀਪ ਸਿੰਘ ਨੂੰ ਉਹਨਾਂ ਦੀ ਮਾਂ ਰਾਣੀ ਜਿੰਦਾ ਤੋਂ ਬੜੀ ਚਲਾਕੀ ਦੇ ਨਾਲ ਅੰਗਰੇਜ਼ਾਂ ਨੇ ਦੂਰ ਕਰ ਦਿੱਤਾ ਤੇ ਦਰਬਾਰ ਦੇ ਕੁਝ ਆਪਣਿਆਂ ਦੀਆਂ ਹੀ ਗੱਦਾਰੀਆਂ ਕਰਕੇ ਸਿੱਖ ਜੰਗ ਹਾਰ ਗਏ ਤੇ ਪੰਜਾਬ ਤੇ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਅਤੇ ਅੰਗਰੇਜ਼ਾਂ ਨੇ ਬਾਲਕ ਮਹਾਰਾਜਾ ਦਲੀਪ ਸਿੰਘ ਤੋਂ ਸਾਈਨ ਕਰਵਾ ਲਈ ਜਿਸ ਵਿੱਚ ਲਿਖਿਆ ਸੀ ਪੰਜਾਬ ਦਾ ਰਾਜ ਅਤੇ ਕੋਹੇਨੂਰ ਹੀਰਾ ਅੰਗਰੇਜ਼ਾਂ ਨੂੰ ਸੌਂਪਿਆ ਜਾਂਦਾ ਹੈ ਹੁਣ ਨਾ ਪੰਜਾਬ ਸਿੱਖਾਂ ਦਾ ਰਿਹਾ ਤੇ ਨਾ ਕੋਹੇਨੂਰ ਹੀਰਾ ਸਿੱਖਾਂ ਦਾ ਰਿਹਾ ਲਾਰਡ ਲਹੌਜੀ ਖੁਦ ਕੋਹੇਨੂਰ ਹੀਰਾ ਲੈਣ ਲਈ ਲਾਹੌਰ ਆਇਆ ਸੀ ਮੀਡੀਆ ਨਾਮ ਦਾ ਇੱਕ ਸਮੁੰਦਰੀ ਜਹਾਜ਼ ਲੈ ਕੇ ਜਿਸ ਦੇ ਵਿੱਚ ਕੋਹੇਨੂਰ ਹੀਰੇ ਨੂੰ ਭੇਜਿਆ ਗਿਆ ਸੀ ਭਾਰਤ ਤੋਂ ਇੰਗਲੈਂਡ ਉਸ ਤੋਂ ਬਾਅਦ ਇਹ ਜਹਾਜ਼ ਇੰਗਲੈਂਡ ਦੀ ਧਰਤੀ ਤੇ ਪਹੁੰਚ ਗਿਆ ਪਰ ਇਹ ਜਹਾਜ਼ ਵਿੱਚ ਸਫ਼ਰ ਕਰ ਰਹੇ ਕਿਸੇ ਨੂੰ ਵੀ ਪਤਾ ਨਹੀਂ ਸੀ ਕਿ ਦੁਨੀਆ ਦਾ ਸਭ ਤੋਂ ਬੇਸ਼ਕੀਮਤੀ ਹੀਰਾ ਇਸ ਜਹਾਜ਼ ਦੇ ਵਿੱਚ ਜਾ ਰਿਹਾ ਹੈ ਇਹ ਗੱਲ ਉਸ ਜਹਾਜ਼ ਦੇ ਕੈਪਟਨ ਨੂੰ ਹੀ ਪਤਾ ਸੀ ਤੇ ਉਧਰ ਇੰਗਲੈਂਡ ਦੀ ਧਰਤੀ ਤੇ ਬੇਸਬਰੀ ਦੇ ਨਾਲ ਕੋਹੇਨੂਰ ਹੀਰੇ ਦਾ ਇੰਤਜ਼ਾਰ ਹੋ ਰਿਹਾ ਸੀ ਇਹ ਹੀਰਾ ਸ਼ਾਹੀ ਪਰਿਵਾਰ ਨੂੰ ਦੇ ਦਿੱਤਾ ਗਿਆ ਤੇ ਮਹਾਰਾਜਾ ਦਲੀਪ ਸਿੰਘ ਨੂੰ ਵੀ ਭਾਰਤ ਤੋਂ ਇੰਗਲੈਂਡ ਭੇਜਿਆ ਗਿਆ ਅਤੇ ਉਹਨਾਂ ਨੂੰ ਉਹਨਾਂ ਨੂੰ ਕ੍ਰਿਸਟਲ ਬਣਾ ਦਿੱਤਾ ਗਿਆ। ਉੱਥੇ ਇੰਗਲੈਂਡ ਆਪਣੇ ਆਪ ਨੂੰ ਬਹੁਤ ਤਾਕਤਵਰ ਸ਼ੋਅ ਕਰ ਰਿਹਾ ਸੀ ਕਿ ਸਾਡੇ ਕੋਲ ਕੋਹੇਨੂਰ ਹੀਰਾ ਹੈ। ਅਸੀਂ ਹਾਂ ਸਭ ਤੋਂ ਜ਼ਿਆਦਾ ਤਾਕਤਵਰ। ਕੋਹੇਨੂਰ ਹੀਰਾ ਇੰਗਲੈਂਡ ਪਹੁੰਚਣ ਤੋਂ ਤਕਰੀਬਨ 2 ਸਾਲ ਬਾਅਦ ਲੋਕਾਂ ਨੂੰ ਦਿਖਾਉਣ ਦਾ ਫੈਸਲਾ ਕੀਤਾ ਗਿਆ। ਕ੍ਰਿਸਟਲ ਪੈਲੇਸ ਦੇ ਵਿੱਚ ਇਹ ਪ੍ਰਦਰਸ਼ਨੀ ਲਾਈ ਗਈ ਅਤੇ ਉਦੋਂ ਦੇ ਇਤਿਹਾਸਕਾਰਾਂ ਨੇ ਇਹ ਚੀਜ਼ ਲਿਖੀ ਹੈ ਕਿ ਕ੍ਰਿਸਟਲ ਪੈਲੇਸ ਦੇ ਬਾਹਰ ਕੋਹੇਨੂਰ ਹੀਰੇ ਨੂੰ ਦੇਖਣ ਦੇ ਲਈ ਇੰਗਲੈਂਡ ਦੇ ਲੋਕ ਕਈ ਕਿਲੋਮੀਟਰ ਲੰਬੀਆਂ ਲਾਈਨਾਂ ਦੇ ਵਿੱਚ ਲੱਗੇ ਹੋਏ ਸਨ ਪਰ ਜਦੋਂ ਉਸ ਸ਼ੀਸ਼ਿਆਂ ਵਿੱਚ ਜੜੇ ਕੋਹੇਨੂਰ ਹੀਰੇ ਨੂੰ ਲੋਕਾਂ ਨੇ ਦੇਖਿਆ ਤਾਂ ਬਹੁਤ ਜ਼ਿਆਦਾ ਨਿਰਾਸ਼ ਹੋਏ ਲੋਕਾਂ ਨੇ ਕਿਹਾ ਆਹ ਕੀ ਸਾਡੇ ਨਾਲ ਮਜ਼ਾਕ ਕੀਤਾ ਹੈ ਇੱਕ ਡੱਲ ਜਿਹੇ ਪੱਥਰ ਕਰਕੇ ਇੰਨਾ ਹੱਲਾ ਗੁਲਾ ਮਚਾ ਰੱਖਿਆ ਸੀ ਕਹਿੰਦੇ ਨੇ ਉਸ ਸਮੇਂ ਕੋਹੇਨੂਰ ਹੀਰਾ ਆਪਣੀ ਚਮਕ ਖੋ ਚੁੱਕਾ ਸੀ ਕਈ ਇੰਗਲੈਂਡ ਦੇ ਅਖਬਾਰਾਂ ਨੇ ਵੀ ਮਟੇਨਫ ਡਾਰਕ ਲਿਖਿਆ ਸੀ ਕੋਹੇਨੂਰ ਹੀਰੇ ਨੂੰ ਉਹ ਹੀਰਾ ਜਿਸ ਨੂੰ ਰੋਸ਼ਨੀ ਦਾ ਪਹਾੜ ਕਿਹਾ ਗਿਆ ਸੀ ਦੁਨੀਆ ਦਾ ਸਭ ਤੋਂ ਚਮਕਦਾਰ ਦੁਨੀਆ ਦਾ ਸਭ ਤੋਂ ਸੋਹਣਾ ਹੀਰਾ ਡਲ ਕਿਉਂ ਹੋ ਗਿਆ ਸੀ ਉਹ ਆਪਣੀ ਚਮਕ ਕਿਉਂ ਖੋ ਚੁੱਕਾ ਸੀ ਹੁਣ ਇਸ ਦੇ ਪਿੱਛੇ ਕਈ ਕਾਰਨ ਹੋ ਸਕਦੇ ਨੇ ਇਸ ਗੱਲ ਦੀ ਸ਼ਾਹੀ ਪਰਿਵਾਰ ਨੇ ਬਹੁਤ ਬੇਇੱਜ਼ਤੀ ਮਹਿਸੂਸ ਕੀਤੀ ਰਾਣੀ ਵਿਕਟੋਰੀਆ ਦੇ ਘਰ ਵਾਲੇ ਪ੍ਰਿੰਸ ਐਲਵਰਟ ਨੇ ਫੈਸਲਾ ਕੀਤਾ ਕਿ ਇਸ ਹੀਰੇ ਨੂੰ ਤਰਾਸ਼ਿਆ ਜਾਏਗਾ ਪਹਿਲਾਂ ਔਰੰਗਜ਼ੇਬ ਦੇ ਸਮੇਂ ਤੇ ਤਰਾਸ਼ਿਆ ਗਿਆ ਸੀ ਹੁਣ ਪ੍ਰਿੰਸ ਐਲਵਰਟ ਨੇ ਫੇਰ ਬਹੁਤ ਤਗੜੇ ਤਗੜੇ ਜੋੜੀ ਲੱਬੇ ਉਨਾਂ ਨੂੰ ਫਿਰ ਇਹ ਜ਼ਿੰਮੇਵਾਰੀ ਦਿੱਤੀ ਗਈ ਕਿ ਇਹ ਹੀਰੇ ਦੀ ਚਮਕ ਵਾਪਸ ਲੈ ਕੇ ਆਓ ਫਿਰ ਹੀਰੇ ਨੂੰ ਤਰਾਸ਼ਿਆ ਗਿਆ ਹੀਰੇ ਨੂੰ ਤਰਾਸ਼ ਕੇ ਉਸ ਦਾ ਵਜ਼ਨ ਹੋਰ ਘੱਟ ਹੋ ਗਿਆ 793 ਕੈਰਟ ਤੋਂ 186 ਕੈਰਟ ਦਾ ਉਸ ਤੋਂ ਬਾਅਦ ਇਹ ਹੀਰਾ ਹੁਣ ਸਿਰਫ 105 ਕੈਰਟ ਦਾ ਰਹਿ ਗਿਆ ਸੀ ਇੱਕ ਗੱਲ ਤੁਹਾਡੇ ਦਿਮਾਗ ਵਿੱਚ ਘੁੰਮ ਰਹੀ ਹੋਵੇਗੀ ਕਿ ਇੰਨੇ ਲੋਕਾਂ ਨੂੰ ਇਹ ਹੀਰੇ ਨੇ ਬਰਬਾਦ ਕੀਤਾ ਫਿਰ ਇੰਗਲੈਂਡ ਦਾ ਸ਼ਾਹੀ ਪਰਿਵਾਰ ਕਿਵੇਂ ਬਚ ਗਿਆ ਇਸ ਹੀਰੇ ਦੇ ਪ੍ਰਕੋਪ ਤੋਂ ਇਸ ਹੀਰੇ ਦੇ ਨਾਲ ਇੱਕ ਗੱਲ ਜੁੜੀ ਹੋਈ ਹੈ ਮੈਟ ਕਾਫ ਨੇ ਪੁਰਾਣੀ ਜ਼ਮਾਨੀਆਂ ਵਿੱਚ ਆਪਣੀ ਕਿਤਾਬ ਵਿੱਚ ਲਿਖਿਆ ਸੀ ਕਿ ਜਿਸ ਕੋਲ ਵੀ ਕੋਹਿੰਨੂਰ ਹੀਰਾ ਹੋਵੇਗਾ ਉਹ ਦੁਨੀਆ ਤੇ ਰਾਜ ਕਰੇਗਾ ਪਰ ਉਸ ਦੀ ਜ਼ਿੰਦਗੀ ਦੇ ਵਿੱਚ ਬਰਬਾਦੀ ਵੀ ਜੁੜ ਜਾਏਗੀ ਹੁਣ ਤੁਸੀਂ ਇਤਿਹਾਸ ਪਿੱਛੇ ਮੁੜ ਕੇ ਦੇਖ ਸਕਦੇ ਹੋ ਖਿਲਜੀ ਤੋਂ ਲੈ ਕੇ ਬਾਬਰ ਹਮਾਇਉ ਨਾਦਰ ਸ਼ਾ ਸ਼ਾਹ ਸੁਜਾ ਰਣਜੀਤ ਸਿੰਘ ਹੁਣ ਇਸ ਚੀਜ਼ ਨੂੰ ਆਪਾਂ ਕਿਸਮਤ ਵੀ ਕਹਿ ਸਕਦੇ ਹਾਂ ਅੰਧ ਵਿਸ਼ਵਾਸ ਵੀ ਕਹਿ ਸਕਦੇ ਹਾਂ ਬਹੁਤ ਲੋਕ ਇਹ ਗੱਲ ਨੂੰ ਮੰਨਦੇ ਨੇ ਕਿ ਇਹ ਹੀਰਾ ਮੰਦ ਭਾਗਾ ਹੈ ਬਹੁਤ ਲੋਕ ਇਹ ਗੱਲ ਨੂੰ ਨਹੀਂ ਮੰਨਦੇ ਕਹਿੰਦੇ ਨੇ ਕਿ ਹਾਂ ਜੋ ਵੀ ਹੋਇਆ ਉਹਨਾਂ ਦੀ ਕਿਸਮਤ ਵਿੱਚ ਸੀ ਜਿਹੜੇ ਇਤਿਹਾਸਕਾਰ ਇਸ ਗੱਲ ਨੂੰ ਮੰਨਦੇ ਨੇ ਉਹਨਾਂ ਦੇ ਮੁਤਾਬਿਕ ਇੰਗਲੈਂਡ ਦੇ ਸ਼ਾਹੀ ਪਰਿਵਾਰ ਤੇ ਇਸ ਹੀਰੇ ਦਾ ਬੁਰਾ ਅਸਰ ਇਸ ਕਰਕੇ ਨਹੀਂ ਹੋਇਆ ਕਿਉਂਕਿ ਇੱਕ ਚੀਜ਼ ਮੰਨੀ ਜਾਂਦੀ ਸੀ ਕਿ ਜਿਸ ਕੋਲ ਵੀ ਇਹ ਹੀਰਾ ਹੋਵੇਗਾ ਉਹ ਦੁਨੀਆ ਤੇ ਰਾਜ ਕਰੇਗਾ ਪਰ ਉਸ ਦੇ ਨਾਲ ਬਰਬਾਦੀ ਵੀ ਜੁੜ ਜਾਵੇਗੀ ਪਰ ਜੇ ਕੋਈ ਔਰਤ ਇਸ ਹੀਰੇ ਦੀ ਮਾਲਕਣ ਹੋਵੇਗੀ ਤਾਂ ਉਸ ਉੱਤੇ ਕੋਹੇਨੂਰ ਦਾ ਬੁਰਾ ਅਸਰ ਨਹੀਂ ਹੋਵੇਗਾ। ਰਾਣੀ ਵਿਕਟੋਰੀਆ ਤੋਂ ਬਾਅਦ ਰਾਣੀਆਂ ਹੀ ਇਸ ਹੀਰੇ ਨੂੰ ਪਹਿਨਦੀਆਂ ਰਹੀਆਂ ਹਨ। ਕਿਸੇ ਵੀ ਇੰਗਲੈਂਡ ਦੇ ਰਾਜੇ ਨੇ ਇਸ ਹੀਰੇ ਨੂੰ ਨਹੀਂ ਪਹਿਨਿਆ। ਇਹ ਸੀ ਕੋਹੇਨੂਰ ਹੀਰੇ ਦਾ ਇਤਿਹਾਸ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ ਸਾਡੇ ਚੈਨਲ ਇਨਫੋਰਮੇਸ਼ਨ ਵਰਲਡ ਦੇ ਨਾਲ। ਕੋਹੇਨੂਰ ਹੀਰੇ ਦੇ ਬਾਰੇ ਤੁਸੀਂ ਵੀ ਰੋ ਜਾਣਿਆ। ਮੁਕੰਮਲ ਡਿਟੇਲ ਦੇ ਨਾਲ ਵੀਡੀਓ ਚ ਦੱਸਿਆ ਗਿਆ ਕਿ ਕਿਸ ਤਰ੍ਹਾਂ ਕੋਹੇਨੂਰ ਹੀਰਾ ਜੜਾ ਸੀਗਾ। ਉਹ ਕਿੱਥੋਂ ਸ਼ੁਰੂ ਹੋਇਆ ਕੋਹੇ ਨੂਰ ਹੀਰਾ ਪੰਜਾਬ ਦੇ ਵਿੱਚ ਹੀ ਸੀਗਾ ਕਿਸ ਤਰ੍ਹਾਂ ਕੇ ਵੀਡੀਓ ਚ ਵੀ ਦੱਸਿਆ ਕਿ ਸਭ ਤੋਂ ਪਹਿਲੇ ਕੋਹੇ ਨੂਰ ਹੀਰੇ ਦਾ ਇਸਤੇਮਾਲ ਮੂਰਤੀ ਦੀ ਅੱਖ ਵਿੱਚ ਕੀਤਾ ਗਿਆ ਸੀ ਜਿਹੜੀ ਮੰਦਰ ਦੇ ਵਿੱਚ ਸੀ ਰੱਖੀ ਪਰ ਜਦੋਂ ਫਿਰ ਅਬਦਾਲੀ ਨੇ ਆ ਕੇ ਉੱਥੇ ਫਤਿਹ ਕੀਤਾ ਉਸ ਇਲਾਕੇ ਨੂੰ ਤੇ ਉਹਨੇ ਉਹ ਹੀਰਾ ਜੜਾ ਉਹ ਲੈ ਗਿਆ ਫਿਰ ਉਸ ਤੋਂ ਅੱਗੇ ਉਹ ਹੀਰਾ ਮੁxtਲਿਫ ਜਗ੍ਹਾ ਤੇ ਜਾਂਦਾ ਰਿਹਾ ਤੇ ਉਹਨੂੰ ਜਿਹੜਾ ਫਤਾ ਉਸ ਇਲਾਕੇ ਨੂੰ ਜਿੱਤੇ ਕੋਲ ਹੀਰਾ ਹੁੰਦਾ ਸੀਗਾ ਜਦੋਂ ਉਸ ਨੂੰ ਉਹ ਸ਼ਕਸਤ ਦਿੰਦਾ ਸੀ ਤੇ ਉਹਦੇ ਕੋਲੋਂ ਹੀਰਾ ਉਹ ਲੈ ਜਾਂਦਾ ਸੀ 700 ਕੈਰਟ ਦਾ ਉਹ ਹੀਰਾ ਸੀਗਾ ਜਿਹੜਾ ਕਿ ਅੱਛਾ खासा ਵੱਡਾ ਇੱਕ ਹੀਰਾ ਸੀਗਾ ਔਰ ਲੋਗ ਫਿਰ ਉਸ ਹੀਰੇ ਨੂੰ ਇਸ ਲਈ ਵੀ ਜ਼ਿਆਦਾ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਸੀਗੇ ਕਿਉਂਕਿ ਉਹਨੂੰ ਇਹ ਸਮਝਿਆ ਜਾਂਦਾ ਸੀ ਕਿ ਜਿਹਦੇ ਕੋਲੇ ਹੀਰਾ ਹੈਗਾ ਵੈ ਉਹਨੂੰ ਤਖਤੋ ਤਾਜ ਮਿਲਦਾ ਵੈ ਉਹਨੂੰ ਹਕੂਮਤ ਮਿਲਦੀ ਹੈ ਉਹ ਰਾਜ ਕਰਦਾ ਹੈਗਾ ਵੈ ਇਹ ਇਸ ਹੀਰੇ ਦੇ ਨਾਲ ਸੰਬੰਧ ਕਰ ਦਿੱਤੀਆਂ ਸੀਗੀਆਂ ਚੀਜ਼ਾਂ ਇਹ ਇਹੀ ਵਜ੍ਹਾ ਹੈ ਕਿ ਉਹ ਇੰਨੇ ਉਹਦੇ ਪਿੱਛੇ ਕਤਲ ਹੋਏ ਰਾਜਿਆਂ ਮਹਾਰਾਜਿਆਂ ਦੇ ਕਤਲ ਹੋਏ ਉਸ ਹੀਰੇ ਪਿੱਛੇ ਪਰ ਉਹ ਹੀਰਾ ਜੜਾ ਵੈ ਉਹ ਕਿਸੇ ਨੇ ਨਾ ਛੱਡਿਆ ਆਪਣੀਆਂ ਜਾਨਾਂ ਉਹਨਾਂ ਨੇ ਦੇਤੀਆਂ ਇਸ ਵਾਸਤੇ ਕਿ ਅਗਰ ਇਹ ਹੀਰਾ ਚਲਾ ਗਿਆ ਤੇ ਸਾਡਾ ਤਖਤ ਉਹ ਤਾਜ ਉਲਟ ਜਾਏਗਾ ਤੇ ਸਾਡ ਕੋ ਜਿਹੜੀ ਹਕੂਮਤ ਹੈ ਉਹ ਚਲੀ ਜਾਏਗੀ ਫਿਰ ਐਂਡ ਦੇ ਵਿੱਚ ਦੁਬਾਰਾ ਫਿਰ ਉਹ ਹੀਰਾ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਆਇਆ ਤੇ ਉਹ ਉਹਨੂੰ ਆਪਣੀ ਸੱਜੀ ਬਾਹਂ ਤੇ ਬੰਨਦੇ ਸੀਗੇ ਕਿਉਂਕਿ ਉਹਨਾਂ ਦਾ ਇਹ ਮੰਨਣਾ ਸੀਗਾ ਉਹਨਾਂ ਕਿਉਂਕਿ ਉਹਨਾਂ ਦੀ ਜਿਹੜੀ ਖੱਬੀ ਅੱਖ ਹੈ ਉੱਥੋਂ ਉਹਨਾਂ ਨੂੰ ਸਹੀ ਨਜ਼ਰ ਨਹੀਂ ਸੀ ਹੁੰਦਾ ਤੇ ਉਹ ਸੱਜੀ ਅੱਖ ਦੇ ਨਾਲ ਉਹ ਆਪਣੇ ਹੀਰੇ ਨੂੰ ਦੇਖਦੇ ਸੀਗੇ ਇਹ ਸੀਗਾ ਬੀਰੋ ਅੱਜ ਦਾ ਕੋਹੇ ਨੂਰ ਹੀਰੇ ਦੇ ਬਾਰੇ ਜਿਹੜਾ ਇਤਿਹਾਸ ਜਿਹੜਾ ਤੁਹਾਨੂੰ ਅਸੀਂ ਤੁਹਾਡੇ ਨਾਲ ਵੀਡੀਓ ਦੇ ذریعے ਸ਼ੇਅਰ ਕੀਤਾ ਉਮੀਦ ਕਰਨੀ ਹੈ ਤੁਹਾਨੂੰ ਇਹ ਜਿਹੜੀ ਵੀਡੀਓ ਪਸੰਦ ਆਈ ਹੋਵੇਗੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿੰਝ ਦੀ ਲੱਗੀ ਹੈ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼